ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ 1922 ਈਸਵੀ ਦੇ ਵਿੱਚ ਗੁਰਦੁਆਰਾ Guru ka Bagh ਵਿਖੇ ਜਦੋਂ ਗੁਰੂ ਕੇ ਬਾਗ ਦਾ ਮੋਰਚਾ ਲੱਗਾ ਸੀ ਤਾਂ ਅੰਗਰੇਜ਼ ਪੁਲਿਸ ਨੇ ਸਿੱਖਾਂ ਨੂੰ ਬੇਰਹਿਮੀ ਨਾਲ ਮਾਰਿਆ ਤੇ ਕੁੱਟਿਆ ਸੀ। ਸਿੱਖਾਂ ਦੀਆਂ ਛਾਤੀਆਂ ਦੇ ਉੱਪਰ ਦੀ ਘੋੜੇ ਲੰਘਾ ਦਿੱਤੇ ਸੀ। ਲੇਕਿਨ 38 ਸਾਲ ਬਾਅਦ ਫਿਰ ਇਹ ਸਾਰਾ ਕੁਝ ਦੁਹਰਾਇਆ ਗਿਆ, ਜਦੋਂ ਆਜ਼ਾਦ ਭਾਰਤ ਵਿੱਚ ਵੀ ਸਿੱਖਾਂ ਨਾਲ ਇਹੀ ਕੁਝ ਵਾਪਰਿਆ। ਇਹ ਘਟਨਾ ਕਿਉਂ ਵਾਪਰੀ ਤੇ ਕਿੱਥੇ ਵਾਪਰੀ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ। ਸਿੱਖ ਜਿਹੜੇ ਸਨ ਉਧਰ ਵਾਲੇ ਉੱਠ ਕੇ ਇੱਧਰ ਆਏ ਤੇ ਇੱਧਰੋਂ ਮੁਸਲਮਾਨ ਜਿਹੜੇ ਸਨ ਉਹ ਪਾਕਿਸਤਾਨ ਦੇ ਵਿੱਚ ਚਲੇ ਜਾਂਦੇ ਹੈ। ਸਿੱਖਾਂ ਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਨੁਕਸਾਨ ਹੋਇਆ। ਸੈਂਕੜੇ ਗੁਰਦੁਆਰੇ ਸਾਹਿਬਾਨ ਜਿਹੜੇ ਉਧਰ ਰਹਿ ਗਏ। ਸਿੱਖ ਜਿਹੜੇ ਸਨ ਮਰੱਬਿਆਂ ਦੇ ਹਿਸਾਬ ਨਾਲ ਜ਼ਮੀਨ ਜਾਇਦਾਦ ਛੱਡ ਕੇ ਇਸ ਖਿੱਤੇ ਦੇ ਵਿੱਚ ਆਏ, ਲੇਕਿਨ ਇੱਥੇ ਆਣ ਕੇ ਵੀ ਸਿੱਖਾਂ ਨੂੰ ਬਰਾਬਰ ਦਾ ਹੱਕ ਜਿਹੜਾ ਉਹ ਪ੍ਰਾਪਤ ਨਾ ਹੋ ਸਕਿਆ। ਭਾਰਤ ਦੇ ਵਿੱਚ ਬਾਕੀ ਸਾਰੇ ਸੂਬੇ ਜਿਹੜੇ ਸੀ ਭਾਸ਼ਾ ਦੇ ਆਧਾਰ ਦੇ ਉੱਪਰ ਬਣਾ ਦਿੱਤੇ ਗਏ, ਲੇਕਿਨ ਪੰਜਾਬ ਨੂੰ ਪੰਜਾਬੀ ਸੂਬਾ ਨਾ ਬਣਾਇਆ ਗਿਆ। ਪੰਜਾਬ ਨੂੰ ਦੋ ਭਾਸ਼ਾਈ ਸੂਬਾ ਜਿਹੜਾ ਉਹ ਰਹਿਣ ਦਿੱਤਾ ਗਿਆ, ਜਿਸ ਦੇ ਸਿੱਟੇ ਵਜੋਂ ਸਿੱਖਾਂ ਦੇ ਮਨ ਵਿੱਚ ਬਹੁਤ ਜ਼ਿਆਦਾ ਰੋਸ ਪੈਦਾ ਹੁੰਦਾ ਹੈ। ਫਿਰ ਸਿੱਖਾਂ ਨੇ ਮੰਗ ਕੀਤੀ ਕਿ ਪੰਜਾਬ ਦੇ ਵਿੱਚ ਪੰਜਾਬੀ ਸੂਬਾ ਜਿਹੜਾ ਉਹ ਬਣਾਉਣਾ ਚਾਹੀਦਾ। ਉਹਦੇ ਵਾਸਤੇ ਸਿੱਖਾਂ ਨੇ ਜੱਦੋ-ਜਹਿਦ ਕਰਨੀ ਸ਼ੁਰੂ ਕਰ ਦਿੱਤੀ। ਦੂਸਰੇ ਪਾਸੇ ਦੇਸ਼ ਦਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਤੇ ਸਾਰੀ ਕਾਂਗਰਸ ਜਿਹੜੀ ਹੈ ਉਹ ਸਿੱਖਾਂ ਨੂੰ ਬਦਨਾਮ ਕਰਨ ਦੇ ਉੱਪਰ ਲੱਗੀ ਹੋਈ ਸੀ ਔਰ ਸਿੱਖਾਂ ਨੂੰ ਖਤਮ ਕਰਨ ਦੇ ਉੱਪਰ ਤੁਲੀ ਹੋਈ ਸੀ। ਜਿਸ ਵੇਲੇ ਦੇ ਨਾਲ 1953 ਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦਾਂ ਦੀ ਧਰਤੀ ਤੇ ਆਉਂਦਾ ਹੈ ਤੇ ਸਿੱਖ ਨੌਜਵਾਨਾਂ ਨੇ ਉਹਨੂੰ ਬੋਲਣ ਨਹੀਂ ਦਿੱਤਾ। ਉਹਦਾ ਕਾਰਨ ਇਹ ਸੀ ਕਿ ਪੰਡਿਤ ਜਵਾਹਰ ਲਾਲ ਨਹਿਰੂ ਕਹਿੰਦਾ ਸੀ ਕਿ ਮੈਂ ਫਤਿਹਗੜ੍ਹ ਸਾਹਿਬ ਸਿੱਖਾਂ ਦਾ ਕਿਲ੍ਹਾ ਜਿੱਤਣ ਵਾਸਤੇ ਜਾ ਰਿਹਾ ਹਾਂ, ਜਿਸ ਦਾ ਸਿੱਖ ਨੌਜਵਾਨਾਂ ਨੇ ਜਿਹੜਾ ਸੀ ਉਹ ਰੋਸ ਮਨਾਇਆ ਕਿ ਇਹਨੇ ਸਿੱਖਾਂ ਦੇ ਖਿਲਾਫ ਇੱਕ ਨਫ਼ਰਤੀ ਟਿੱਪਣੀ ਕੀਤੀ ਹੈ ਔਰ ਸਿੱਖ ਨੌਜਵਾਨਾਂ ਨੇ ਉਹਨੂੰ ਬੋਲਣ ਦਾ ਸਮਾਂ ਨਾ ਦਿੱਤਾ। 1954 ਦੇ ਵਿੱਚ ਮਾਸਟਰ ਤਾਰਾ ਸਿੰਘ, ਗਿਆਨ ਸਿੰਘ ਰਾੜੇਵਾਲੀ ਤੇ ਹੋਰ ਸਿੱਖ ਆਗੂ ਜਿਹੜੇ ਸਨ ਉਹ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਮਿਲੇ ਤੇ ਕਿਹਾ ਕਿ ਸਿੱਖ ਮਸਲੇ ਜਿਹੜੇ ਉਹਨਾਂ ਦਾ ਹੱਲ ਕਰੋ। 2 ਘੰਟੇ ਗੱਲਬਾਤ ਕਰਨ ਦੇ ਬਾਵਜੂਦ ਵੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਸਿੱਖ ਮਸਲਿਆਂ ਦਾ ਕੋਈ ਵੀ ਹੱਲ ਨਾ ਕੀਤਾ। 1955 ਦੇ ਵਿੱਚ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਪਰ ਵੀ ਪਾਬੰਦੀ ਲਾ ਦਿੱਤੀ, ਜਿਸ ਤੋਂ ਬਾਅਦ ਮਾਸਟਰ ਤਾਰਾ ਸਿੰਘ ਹੋਣਾ ਨੇ ਕਿਹਾ ਕਿ ਸਿੱਖੋ, ਸਾਡੀ ਅਣਖ ਨੂੰ ਟੁੰਬਿਆ ਗਿਆ ਹੈ, ਸਾਡੀ ਅਣਖ ਨੂੰ ਵੰਗਾਰਿਆ ਗਿਆ ਹੈ, ਸਾਡੀ ਅਣਖ ਨੂੰ ਖਤਮ ਕਰਨਾ ਚਾਹੁੰਦੇ ਹੈ, ਸਾਡਾ ਸਿਰ ਜਿਹੜਾ ਉਹਨੂੰ ਝੁਕਾ ਕੇ ਰੱਖਣਾ ਚਾਹੁੰਦੇ ਹੈ, ਅਸੀਂ ਇੱਦਾਂ ਨਹੀਂ ਹੋਣ ਦਿਆਂਗੇ। ਤਾਂ ਫਿਰ ਉਸ ਵੇਲੇ ਵੀ ਸਿੱਖਾਂ ਨੇ ਮੋਰਚਾ ਲਾਇਆ, ਜਿਹਦੇ ਤੋਂ ਬਾਅਦ ਪੰਜਾਬੀ ਸੂਬਾ ਜਿੰਦਾਬਾਦ ਦੇ ਉੱਪਰ ਲੱਗੀ ਹੋਈ ਪਾਬੰਦੀ ਜਿਹੜੀ ਸੀ ਸਰਕਾਰ ਨੂੰ ਵਾਪਸ ਲੈਣੀ ਪਈ।
ਫਿਰ ਇਸ ਦੇ ਨਾਲ ਹੀ ਜਿੱਥੇ ਪੰਜਾਬੀ ਸੂਬੇ ਦੀ ਮੰਗ ਜਿਹੜੀ ਉੱਠ ਰਹੀ ਸੀ, ਇਹਦੇ ਨਾਲ ਨਾਲ ਕੁਝ ਲੋਕ ਜਿਹੜੇ ਸਨ ਉਹ ਸਿੱਖਾਂ ਦੇ ਖਿਲਾਫ ਕਾਰਵਾਈਆਂ ਕਰਦੇ ਪਏ ਸੀ। Shri Darbar Sahib ਅੰਮ੍ਰਿਤ ਸਰੋਵਰ ਦੇ ਵਿੱਚ ਜਿਹੜਾ ਸੀ ਉਹ ਬੇੜੀਆਂ ਸੁੱਟੀਆਂ ਗਈਆਂ। ਇਹ ਬਿਲਕੁਲ ਇੱਕ ਨਫ਼ਰਤ ਭਰੀ ਜਿਹੜੀ ਕਾਰਵਾਈ ਕੀਤੀ ਗਈ ਸੀ, ਜਿਸ ਦੇ ਰੋਸ ਵਜੋਂ 5000 ਸਿੱਖਾਂ ਨੇ ਪਟਿਆਲੇ ਦੀ ਧਰਤੀ ਤੇ ਇੱਕ ਰੋਸ ਮਾਰਚ ਕੱਢਿਆ ਔਰ ਨਾਲੇ ਸਾਰਾ ਪੰਜਾਬ ਜਿਹੜਾ ਸੀ ਉਹਨੂੰ ਬੰਦ ਰੱਖਿਆ ਗਿਆ। ਇੱਦਾਂ ਹੀ ਫਿਰ ਜਿਹੜਾ ਸੀ ਬਟਾਲੇ ਦੀ ਧਰਤੀ ਦੇ ਉੱਪਰ ਸ੍ਰੀ Guru Granth Sahib Ji ਦੇ ਪਾਵਨ ਸਰੂਪ ਜਿਹੜੇ ਉਹ ਅਗਨ ਭੇਟ ਕਰ ਦਿੱਤੇ ਗਏ। ਇੱਦਾਂ ਹੀ ਜਿਹੜਾ ਸੀ ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਇਤਿਆਦਿਕ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਰੋੜੇ ਮਾਰੇ ਗਏ ਤੇ ਹੋਰ ਘਟੀਆ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਗਈਆਂ ਸੀ। ਭਾਵ ਕਿ 17 ਥਾਵਾਂ ਦੇ ਉੱਪਰ ਇੱਦਾਂ ਸਿੱਖਾਂ ਦੇ ਖਿਲਾਫ ਔਰ ਗੁਰੂ ਸਾਹਿਬਾਨ ਦੇ ਖਿਲਾਫ ਕਾਰਵਾਈਆਂ ਹੋਈਆਂ ਸੀ। ਇਹਦੇ ਰੋਸ ਦੇ ਵਜੋਂ ਸਿੱਖਾਂ ਨੇ ਜਿਹੜਾ ਸੀ ਉਹ ਥਾਂ ਥਾਂ ਦੇ ਉੱਪਰ ਰੋਸ ਮਾਰਚ ਤੇ ਰੋਸ ਪ੍ਰਦਰਸ਼ਨ ਕੀਤੇ ਔਰ ਇੱਕ ਰੋਸ ਮਾਰਚ ਦਿੱਲੀ ਦੀ ਧਰਤੀ ਤੇ ਵੀ ਕੀਤਾ। ਤਾਂ ਫਿਰ 1960 ਦੇ ਵਿੱਚ ਚੋਣਾਂ ਆ ਜਾਂਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ। ਇੱਕ ਪਾਸੇ ਮਾਸਟਰ ਤਾਰਾ ਸਿੰਘ ਜੀ ਦਾ ਧੜਾ ਲੜਦਾ ਪਿਆ ਸੀ ਤਾਂ ਦੂਜੇ ਪਾਸੇ ਜਿੰਨੇ ਕਾਂਗਰਸੀ ਔਰ ਕਾਮਰੇਡ ਲੋਕ ਸਨ ਉਹ ਸਾਰੇ ਇਕੱਠੇ ਹੋ ਕੇ ਲੜਦੇ ਪਏ ਸੀ। ਜਿੰਨੇ ਕਾਂਗਰਸੀ ਤਾਂ ਸਿੱਖ ਵਿਰੋਧੀ ਸਨ, ਉਹ ਸਾਰਿਆਂ ਦਾ ਜ਼ੋਰ ਲੱਗਾ ਹੋਇਆ ਸੀ ਕਿ ਮਾਸਟਰ ਤਾਰਾ ਸਿੰਘ ਨੂੰ ਕਿਸੇ ਤਰੀਕੇ ਦੇ ਨਾਲ ਹਰਾ ਦਿੱਤਾ ਜਾਵੇ। ਮਾਸਟਰ ਤਾਰਾ ਸਿੰਘ ਆਪਣਿਆਂ ਦੇ ਵਿਚਕਾਰ ਘਿਰੇ ਹੋਏ ਸਨ, ਤਾਂ ਉਹ ਇੱਕੋ ਗੱਲ ਕਹਿ ਰਹੇ ਸੀ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਉਹ ਪੰਜਾਬੀ ਸੂਬਾ ਮੁੱਦੇ ਦੇ ਉੱਪਰ ਲੜਾਂਗਾ। ਤਾਂ ਦੂਜੇ ਪਾਸੇ ਇਹ ਸਾਰੇ ਕਾਂਗਰਸੀ ਤੇ ਕਾਮਰੇਡ ਜਿਹੜੇ ਸਨ, ਇਹ ਕਹਿੰਦੇ ਮਹਾਂ ਪੰਜਾਬ ਚਾਹੀਦਾ ਸਾਨੂੰ, ਪੰਜਾਬੀ ਸੂਬਾ ਨਹੀਂ ਚਾਹੀਦਾ, ਵੱਡਾ ਪੰਜਾਬ ਜਿਹੜਾ ਉਹ ਚਾਹੀਦਾ। ਤਾਂ ਜਿਸ ਵੇਲੇ ਦੇ ਨਾਲ ਸਿੱਖਾਂ ਦੇ ਵਿੱਚ ਇਹ ਗੱਲ ਗਈ ਕਿ ਇੱਕ ਪਾਸੇ ਆਪਣਿਆਂ ਦੇ ਵਿਚਕਾਰ ਤੇ ਦੁਸ਼ਮਣਾਂ ਦੇ ਵਿਚਕਾਰ ਘਿਰਿਆ ਹੋਇਆ ਮਾਸਟਰ ਤਾਰਾ ਸਿੰਘ ਇਕੱਲਾ ਹੈ, ਤਾਂ ਦੂਸਰੇ ਪਾਸੇ ਜਿਹੜਾ ਸਾਰੇ ਵਿਰੋਧੀ ਇਕੱਠੇ ਹੋ ਕੇ ਮਾਸਟਰ ਤਾਰਾ ਸਿੰਘ ਨੂੰ ਹਰਾਉਣਾ ਚਾਹੁੰਦੇ ਆ। ਤਾਂ ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਮਾਸਟਰ ਤਾਰਾ ਸਿੰਘ ਜੀ ਦੀ ਜਿੱਤ ਹੁੰਦੀ ਹੈ। ਇਹ ਜਿੰਨੇ ਵਿਰੋਧੀ ਸਨ ਇਹ ਸਾਰੇ ਦੇ ਸਾਰੇ ਹਾਰ ਜਾਂਦੇ ਹੈ। ਫਿਰ ਮਾਸਟਰ ਤਾਰਾ ਸਿੰਘ ਹੋਣਾਂ ਨੇ ਤਹੱਈਆ ਕੀਤਾ ਕਿ ਹੁਣ ਮੈਂ ਜਿਹੜਾ ਵਾ ਉਹ ਪੰਜਾਬੀ ਸੂਬੇ ਦੀ ਲੜਾਈ ਨੂੰ ਲੜਾਂਗਾ। ਉਹਨਾਂ ਨੇ ਆਪਣੀ ਥਾਂ ਦੇ ਉੱਪਰ ਜਿਹੜਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਜਿਹੜੀ ਉਹ ਵੀ ਛੱਡ ਦਿੱਤੀ। ਤਾਂ ਉਹਨਾਂ ਨੇ ਹੁਣ ਜਿਹੜਾ ਸੀ ਕੇਵਲ ਤੇ ਕੇਵਲ ਇੱਕੋ ਟਾਰਗੇਟ ਮਿੱਥਿਆ ਕਿ ਮੈਂ ਪੰਜਾਬੀ ਸੂਬੇ ਦੀ ਲੜਾਈ ਲੜਨੀ ਹੈ। ਉਹਦੇ ਵਾਸਤੇ ਮਾਸਟਰ ਤਾਰਾ ਸਿੰਘ ਹੋਣਾਂ ਨੇ ਐਲਾਨ ਕੀਤਾ ਕਿ 12 ਜੂਨ 1960 ਵਾਲੇ ਦਿਨ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਅਸੀਂ ਜਾ ਕੇ ਵੱਡੀ ਗਿਣਤੀ ਵਿੱਚ ਇਕੱਠ ਕਰਾਂਗੇ ਤੇ ਉੱਥੇ ਰੋਸ ਮਾਰਚ ਵੀ ਕਰਾਂਗੇ ਤਾਂ ਕਿ ਸਾਨੂੰ ਪੰਜਾਬੀ ਸੂਬਾ ਜਿਹੜਾ ਉਹ ਦਿੱਤਾ ਜਾਵੇ। ਤਾਂ ਦੂਸਰੇ ਪਾਸੇ ਸਰਕਾਰ ਨੇ ਕਿਹਾ ਕਿ ਅਸੀਂ ਇਹ ਰੋਸ ਮਾਰਚ ਨਹੀਂ ਹੋਣ ਦਿਆਂਗੇ। ਮਾਸਟਰ ਤਾਰਾ ਸਿੰਘ ਹੋਣਾਂ ਨੇ ਐਲਾਨ ਕੀਤਾ ਕਿ 29 ਮਈ ਵਾਲੇ ਦਿਨ ਮੈਂ Shri akaal Tak Sahib ਤੋਂ ਅਰਦਾਸ ਕਰਕੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਸਿੱਖਾਂ ਨੂੰ ਜਿਹੜਾ ਉਹ ਜਾਗਰੂਕ ਕਰਾਂਗਾ ਔਰ 12 ਜੂਨ ਵਾਲਾ ਜਿਹੜਾ ਰੋਸ ਮਾਰਚ ਉਹਨੂੰ ਸਫਲ ਬਣਾਇਆ ਜਾਵੇਗਾ। ਜਿਸ ਵੇਲੇ ਦੇ ਨਾਲ 29 ਮਈ ਨੂੰ ਅਜੇ ਮਾਸਟਰ ਤਾਰਾ ਸਿੰਘ ਹੁਣਾਂ ਨੇ Shri akaal Tak Sahib ਤੋਂ ਅਰਦਾਸ ਕਰਕੇ ਤੁਰਨਾ ਹੈ, ਤਾਂ ਉਸ ਤੋਂ ਪਹਿਲਾਂ ਹੀ 25 ਮਈ ਨੂੰ ਜਿਹੜਾ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੰਜਾਬ ਦੇ ਵਿੱਚ ਜਿਹੜੇ ਅਕਾਲੀ ਵਰਕਰ ਸਨ, ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਪੰਜਾਬ ਦਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਜਿਹੜਾ ਸੀ ਇਸ ਰੋਸ ਮਾਰਚ ਨੂੰ ਜਿਹੜਾ ਸੀ ਉਹ ਸਫਲ ਨਹੀਂ ਸੀ ਹੋਣ ਦੇਣਾ ਚਾਹੁੰਦਾ। ਇਹਦੇ ਨਾਲ ਨਾਲ ਜਿਹੜੀ ਕੇਂਦਰ ਦੀ ਸਰਕਾਰ ਸੀ, ਉਹਨਾਂ ਦਾ ਵੀ ਜ਼ੋਰ ਲੱਗਾ ਹੋਇਆ ਸੀ ਕਿ ਰੋਸ ਮਾਰਚ ਅਸੀਂ ਨਹੀਂ ਹੋਣ ਦੇਣਾ। ਤਾਂ ਜਿਸ ਵੇਲੇ ਦੇ ਨਾਲ ਅਕਾਲੀ ਵਰਕਰਾਂ ਨੂੰ ਫੜ ਫੜ ਕੇ ਜਿਹੜਾ ਸੀ ਉਹ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ, ਇਹਦੇ ਬਾਵਜੂਦ ਵੀ 40,000 ਦੀ ਗਿਣਤੀ ਦੇ ਵਿੱਚ Shri akaal Tak Sahib ਦੇ ਉੱਪਰ ਸਿੱਖਾਂ ਦਾ ਇਕੱਠ ਹੋਇਆ ਔਰ 11 ਸਿੱਖ ਜਿਹੜੇ ਸਨ ਉਹ 29 ਮਈ ਵਾਲੇ ਦਿਨ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਤੁਰਦੇ ਐ ਕਿ ਅਸੀਂ ਮਾਸਟਰ ਤਾਰਾ ਸਿੰਘ ਵਾਲੀ ਜ਼ਿੰਮੇਵਾਰੀ ਨਿਭਾਵਾਂਗੇ, ਪੰਜਾਬ ਦੇ ਵੱਖ-ਵੱਖ ਕੋਨਿਆਂ ਵਿੱਚ ਜਾ ਕੇ ਸਿੱਖਾਂ ਨੂੰ ਜਾਗਰੂਕ ਕਰਾਂਗੇ ਔਰ 12 ਜੂਨ ਨੂੰ ਜਿਹੜਾ ਰੋਸ ਮਾਰਚ ਅਸੀਂ ਕਰਾਂਗੇ। ਜਦੋਂ ਹੁਣ ਉਹ ਜਥਾ ਜਿਹੜਾ ਸੀ Shri akaal Tak Sahib ਤੋਂ ਅਰਦਾਸ ਕਰਕੇ ਗੁਰਦੁਆਰਾ ਸੰਗਰਾਣਾ ਸਾਹਿਬ ਦੇ ਨੇੜੇ ਜਾਂਦਾ ਏ, ਉੱਥੇ ਜਾ ਕੇ ਪੁਲਿਸ ਨੇ ਉਹਨਾਂ ਦੇ ਉੱਪਰ ਲਾਠੀਚਾਰਜ ਕਰ ਦਿੱਤਾ। ਬੇਰਹਿਮੀ ਦੇ ਨਾਲ ਸਿੱਖਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ ਔਰ ਫਿਰ ਜਿਹੜਾ ਸੀ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਕੇ ਉਹਨਾਂ ਦੇ ਉੱਪਰ 307 ਦਾ ਪਰਚਾ ਜਿਹੜਾ ਦਰਜ ਕੀਤਾ ਗਿਆ ਔਰ ਅੰਮ੍ਰਿਤਸਰ ਸਾਹਿਬ ਦੇ ਵਿੱਚ 144 ਦਫਾ ਜਿਹੜੀ ਉਹ ਲਗਾ ਦਿੱਤੀ ਗਈ। ਹੋਰ ਵੀ ਕਈ ਥਾਵਾਂ ਤੋਂ ਜਿਹੜਾ ਸੀ ਸਿੱਖ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਸਾਰਾ ਕੁਝ 12 ਜੂਨ ਦਾ ਰੋਸ ਮਾਰਚ ਜਿਹੜਾ ਸੀ ਫੇਲ ਕਰਨ ਵਾਸਤੇ ਜਿਹੜਾ ਉਹ ਹੁੰਦਾ ਪਿਆ ਸੀ। ਸਿੱਖ ਜਿਹੜੇ ਸਨ, ਜਿਸ ਵੇਲੇ ਦੇ ਨਾਲ ਕੋਈ ਦਿੱਲੀ ਨੂੰ ਜਾਣ ਦੀ ਕੋਸ਼ਿਸ਼ ਕਰਦਾ, ਉਹਨਾਂ ਨੂੰ ਟ੍ਰੇਨਾਂ ਦੇ ਵਿੱਚੋਂ ਲਾਹ ਲਾਹ ਕੇ ਗ੍ਰਿਫਤਾਰ ਕੀਤਾ ਗਿਆ, ਬੱਸਾਂ ਦੇ ਵਿੱਚੋਂ ਲਾਹ ਕੇ ਗ੍ਰਿਫਤਾਰ ਕੀਤਾ ਗਿਆ। ਇੱਥੋਂ ਤੱਕ ਦਿੱਲੀ ਤੇ ਪੰਜਾਬ ਦੀ ਸਰਹੱਦ ਜਿਹੜੀ ਸੀ ਉਹਨੂੰ ਸੀਲ ਕਰ ਦਿੱਤਾ ਗਿਆ ਵੀ ਕੋਈ ਵੀ ਸਿੱਖ ਜਿਹੜਾ ਉਹ ਦਿੱਲੀ ਦੀ ਧਰਤੀ ਤੇ ਨਾ ਜਾ ਸਕੇ। ਰੇਲਵੇ ਸਟੇਸ਼ਨਾਂ ਤੋਂ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ, ਬੱਸ ਸਟੈਂਡਾਂ ਤੋਂ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਰ ਥਾਂ ਦੇ ਉੱਪਰ ਪੁਲਿਸ ਜਿਹੜੀ ਹੈ ਉਹ ਬੈਠੀ ਹੋਈ ਸੀ ਸਿੱਖ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ, ਜਿਹੜਾ ਵੀ ਸਿੱਖ ਦਿੱਲੀ ਨੂੰ ਜਾਣ ਦੀ ਕੋਸ਼ਿਸ਼ ਕਰਦਾ ਸੀ। ਤਾਂ ਦੂਜੇ ਪਾਸੇ ਖਾਲਸਾ ਪੰਥ ਜਿਹੜਾ ਵਾ ਉਹਨੂੰ ਖਤਮ ਕਰਨ ਵਾਲੇ ਕਈ ਆਏ ਤੇ ਕਈ ਚਲੇ ਗਏ, ਕਈ ਉਹਨੂੰ ਰੋਕਣ ਦਾ ਜਿਹੜਾ ਸਮੇਂ-ਸਮੇਂ ਦੇ ਉੱਪਰ ਯਤਨ ਕਰਦੇ ਰਹੇ, ਪਰ ਖਾਲਸਾ ਪੰਥ ਆਪਣੇ ਕੀਤੇ ਹੋਏ ਵਾਅਦੇ ਨੂੰ ਹਮੇਸ਼ਾ ਪੂਰਾ ਕਰਦਾ ਰਿਹਾ। ਤਾਂ ਹੋਇਆ ਕਿ ਸਿੱਖਾਂ ਨੇ ਕੀ ਕੀਤਾ ਕਿ ਬੱਸ ਲਈ, ਉਹਦੇ ਵਿੱਚ ਇੱਕ ਸਿੱਖ ਨੇ ਜਿਹੜਾ ਉਹ ਸਿਹਰੇ ਲਾ ਲਏ ਤਾਂ ਕਿ ਅਸੀਂ ਬਰਾਤ ਲੈ ਕੇ ਜਾ ਰਹੇ ਹਾਂ ਤੇ ਬਾਕੀ ਸਾਰੇ ਬਰਾਤੀ ਬਣ ਜਾਂਦੇ ਆ। ਇੱਦਾਂ ਕਰਕੇ ਪੁਲਿਸ ਨੂੰ ਝਕਾਨੀ ਦੇ ਕੇ ਸਿੱਖ ਜਿਹੜੇ ਸਨ ਉਹ ਦਿੱਲੀ ਦੀ ਧਰਤੀ ਤੇ ਪੁੱਜ ਜਾਂਦੇ ਆ। ਕਈ ਸਿੱਖ ਜਿਹੜੇ ਸਨ ਉਹ ਟਰੱਕਾਂ ਦੇ ਵਿੱਚ ਸਵਾਰ ਹੋ ਕੇ ਚਲੇ ਗਏ, ਕਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਦੇ ਨਾਲ ਜਿਹੜਾ ਸੀ ਉਹ ਦਿੱਲੀ ਦੀ ਧਰਤੀ ਦੇ ਉੱਪਰ ਸਿੱਖ ਚਲਿਆ ਜਾਂਦਾ। ਤਾਂ ਹੁੰਦਾ ਕੀ, ਜਦੋਂ 12 ਜੂਨ 1960 ਦਾ ਦਿਨ ਚੜ੍ਹਦਾ ਹੈ ਤਾਂ ਦੁਪਹਿਰ ਤੋਂ ਬਾਅਦ ਗੁਰਦੁਆਰਾ ਸੀਸਗੰਜ ਸਾਹਿਬ ਦੇ ਸਾਹਮਣੇ 30,000 ਦੀ ਗਿਣਤੀ ਵਿੱਚ ਸਿੱਖਾਂ ਦਾ ਵੱਡਾ ਇਕੱਠ ਹੋ ਜਾਂਦਾ ਹੈ। ਜਦੋਂ ਸਿੱਖਾਂ ਦਾ ਇਕੱਠ ਵੇਖਿਆ ਤਾਂ ਉਸ ਵੇਲੇ ਦਿੱਲੀ ਦੀ ਪੁਲਿਸ ਡਰ ਜਾਂਦੀ ਹੈ, ਕਾਂਗਰਸ ਜਿਹੜੀ ਉਹ ਘਬਰਾ ਜਾਂਦੀ ਹੈ ਕਿ ਅਸੀਂ ਤਾਂ ਰੋਕਣ ਦਾ ਇੰਨਾ ਯਤਨ ਕੀਤਾ, ਇਹਦੇ ਬਾਵਜੂਦ ਵੀ ਸਿੱਖਾਂ ਦਾ ਇੰਨਾ ਵੱਡਾ ਇਕੱਠ ਹੋ ਗਿਆ। ਤਾਂ ਫਿਰ ਜਿਹੜਾ ਸੀ ਪਹਿਲਾਂ ਤੇ ਆਣ ਕੇ ਪੁਲਿਸ ਨੇ ਸਿੱਖਾਂ ਦੇ ਕੋਲੋਂ ਜਿਹੜੇ ਲਾਊਡ ਸਪੀਕਰ ਸੀ ਉਹ ਖੋਹ ਲਏ, ਪਰ ਬਾਅਦ ਵਿੱਚ ਜਦੋਂ ਵੱਡਾ ਇਕੱਠ ਵੇਖਿਆ ਤਾਂ ਪੁਲਿਸ ਨੇ ਸਿੱਖਾਂ ਨੂੰ ਮਾਰਚ ਕਰਨ ਦੀ ਇਜਾਜ਼ਤ ਦੇ ਦਿੱਤੀ।
ਜਦੋਂ ਸਿੱਖ ਮਾਰਚ ਕਰਦੇ ਹੋਏ, ਵਾਹਿਗੁਰੂ ਦਾ ਜਾਪ ਕਰਦੇ ਹੋਏ ਅੱਗੇ ਵੱਧਦੇ ਹੈ, ਤਾਂ ਅਚਨਚੇਤ ਪੁਲਿਸ ਨੇ ਸਿੱਖਾਂ ਦੇ ਉੱਪਰ ਲਾਠੀਚਾਰਜ ਕਰਨਾ ਸ਼ੁਰੂ ਕਰ ਦਿੱਤਾ। ਬੇਰਹਿਮੀ ਦੇ ਨਾਲ ਦਿੱਲੀ ਪੁਲਿਸ ਵੱਲੋਂ ਸਿੱਖਾਂ ਨੂੰ ਜਿਹੜਾ ਮਾਰਿਆ ਗਿਆ, ਸਿੱਖਾਂ ਦੀਆਂ ਛਾਤੀਆਂ ਦੇ ਉੱਪਰ ਦੀ ਘੋੜੇ ਦੌੜਾ ਦਿੱਤੇ ਗਏ ਔਰ ਸਿੱਖ ਜਿਹੜੇ ਸਨ ਮਾਰ ਖਾ ਰਹੇ ਸੀ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਸੀ। ਇਹੀ ਕੁਝ 1922 ਦੇ ਵਿੱਚ ਹੋਇਆ ਸੀ, ਜਦੋਂ ਅੰਗਰੇਜ਼ ਪੁਲਿਸ ਸਿੱਖਾਂ ਨੂੰ ਮਾਰਦੀ ਸੀ, ਛਾਤੀਆਂ ਦੇ ਉੱਪਰ ਦੀ ਘੋੜੇ ਲੰਘਾਉਂਦੀ ਸੀ, ਉਦੋਂ ਵੀ ਸਿੱਖ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਸੀ। ਇਹੀ ਕੁਝ ਹੁਣ 1960 ਦੇ ਵਿੱਚ ਹੋਇਆ, ਯਾਨੀ ਕਿ 38 ਸਾਲ ਬਾਅਦ ਫਿਰ ਉਹੀ ਕੁਝ ਹੋਇਆ, ਜਦੋਂ ਸਿੱਖਾਂ ਨੂੰ ਦਿੱਲੀ ਪੁਲਿਸ ਮਾਰ ਰਹੀ ਸੀ ਤੇ ਸਿੱਖ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਸੀ। ਸਿੱਖਾਂ ਦੀਆਂ ਛਾਤੀਆਂ ਦੇ ਉੱਪਰ ਦੀ ਘੋੜੇ ਲੰਘਾ ਦਿੱਤੇ ਗਏ, ਟੀਅਰ ਗੈਸ ਦੇ ਗੋਲੇ ਸੁੱਟੇ ਗਏ ਔਰ ਸਾਰਾ ਕੁਝ ਸਿੱਖਾਂ ਨੇ ਆਪਣੇ ਤਨ ਦੇ ਉੱਪਰ ਜਰਿਆ ਔਰ ਬੜੇ ਹੀ ਸਬਰ ਦੇ ਨਾਲ ਸਿੱਖ ਜਿਹੜੇ ਇਹ ਸਾਰੀ ਮਾਰ ਖਾਂਦੇ ਪਏ ਸੀ। ਪੁਲਿਸ ਜਿਹੜੀ ਸੀ ਉਹ ਇੰਨਾ ਤਸ਼ੱਦਦ ਕਰਨ ਦੇ ਉੱਪਰ ਉਤਰ ਆਈ, ਜਿੱਥੇ ਵੀ ਪੱਗ ਵਾਲਾ ਸਿੱਖ ਨੂੰ ਵੇਖਦੀ ਹੈ ਉੱਥੇ ਮਾਰਨਾ ਸ਼ੁਰੂ ਕਰ ਦਿੰਦੀ ਹੈ। ਇੱਕ ਮੌਲਵੀ ਨੇ ਪੱਗ ਬੱਧੀ ਹੋਈ ਸੀ, ਉਹਨੂੰ ਸਿੱਖ ਸਮਝ ਕੇ ਜਿਹੜਾ ਉਹ ਮਾਰ ਦਿੱਤਾ ਗਿਆ, ਯਾਨੀ ਕਿ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ। ਇੱਕ ਸਿੱਖ ਰਕਸ਼ੇ ਵਾਲਾ ਜਿਹੜਾ ਰਕਸ਼ਾ ਚਲਾਉਂਦਾ ਸੀ, ਉਹਨੂੰ ਪੁਲਿਸ ਨੇ ਇੰਨਾ ਜ਼ਿਆਦਾ ਕੁੱਟਿਆ, ਬਾਅਦ ਵਿੱਚ ਥਾਣੇ ਦੇ ਵਿੱਚ ਖੜਿਆ ਤੇ ਉੱਥੇ ਉਹ ਸਿੱਖ ਸ਼ਹੀਦ ਹੋ ਜਾਂਦਾ ਹੈ। ਇੱਕ ਸਿੱਖ ਜਿਹੜਾ ਦੁਕਾਨ ਤੋਂ ਸੌਦਾ ਲੈ ਰਿਹਾ ਸੀ, ਉਹਨੂੰ ਆਣ ਕੇ ਪੁਲਿਸ ਵਾਲੇ ਨੇ ਕੁੱਟਣਾ ਸ਼ੁਰੂ ਕਰਤਾ, ਤਾਂ ਸਿੱਖ ਨੇ ਕਿਹਾ ਕਿ ਮੈਂ ਇਸ ਰੋਸ ਮਾਰਚ ਵਿੱਚ ਨਹੀਂ ਆਇਆ, ਮੈਂ ਤਾਂ ਪ੍ਰੋਫੈਸਰ ਹਾਂ, ਮੇਰਾ ਇਹਨਾਂ ਨਾਲ ਕੋਈ ਸਬੰਧ ਨਹੀਂ। ਉਹ ਕਹਿਣ ਲੱਗਿਆ, ਭਾਵੇਂ ਤੂੰ ਰੋਸ ਮਾਰਚ ਵਿੱਚ ਆਇਆ ਹੈ ਜਾਂ ਨਹੀਂ ਆਇਆ, ਪਰ ਹੈ ਤੇ ਤੂੰ ਸਿੱਖ ਹੈ ਨਾ। ਇੰਨੀ ਨਫ਼ਰਤ ਜਿਹੜੀ ਹੈ ਸਿੱਖਾਂ ਦੇ ਖਿਲਾਫ ਜਿਹੜੀ ਹੈ ਪੁਲਿਸ ਦੇ ਮਨ ਵਿੱਚ ਭਰੀ ਹੋਈ ਸੀ। ਤਾਂ ਫਿਰ ਇਹ ਸਾਰੀ ਘਟਨਾਕ੍ਰਮ ਦੇ ਦੌਰਾਨ ਜਿਹੜਾ ਵਾ ਉਹ ਦਰਜਨ ਦੇ ਕਰੀਬ ਸਿੱਖ ਜਿਹੜੇ ਉਹ ਸ਼ਹੀਦ ਹੋ ਜਾਂਦੇ। ਹਾਲਾਂਕਿ ਪੁਲਿਸ ਨੇ ਦੋ ਹੀ ਸਿੱਖਾਂ ਦੀ ਸ਼ਹੀਦੀ ਨੂੰ ਮੰਨਿਆ ਵੀ ਦੋ ਸਿੱਖ ਮਾਰੇ ਗਏ, ਬਲਕਿ ਇਹ 12 ਦੇ ਕਰੀਬ ਸਿੱਖ ਜਿਹੜੇ ਇਹਦੇ ਵਿੱਚ ਸ਼ਹੀਦ ਹੋ ਜਾਂਦੇ ਆ ਔਰ 1200 ਤੋਂ ਵੱਧ ਸਿੱਖ ਜਿਹੜੇ ਉਹ ਜ਼ਖਮੀ ਹੋ ਜਾਂਦੇ ਆ। ਨਿਰਦਈ ਬਣ ਚੁੱਕੀ ਦਿੱਲੀ ਪੁਲਿਸ ਜਿਹੜੀ ਸੀ ਉਹ ਜ਼ਖਮੀ ਹੋਏ ਸਿੱਖਾਂ ਨੂੰ ਵੀ ਔਰ ਸ਼ਹੀਦ ਹੋਏ ਸਿੱਖਾਂ ਨੂੰ ਵੀ ਚੁੱਕ ਚੁੱਕ ਕੇ ਲੈ ਜਾਂਦੀ ਹੈ ਤੇ ਥਾਣਿਆਂ ਦੇ ਵਿੱਚ ਜਾ ਕੇ ਬੰਦ ਕਰ ਦਿੰਦੀ ਹੈ, ਬਲਕਿ ਕਿਸੇ ਸਿੱਖ ਨੂੰ ਜਿਹੜਾ ਇਲਾਜ ਵਾਸਤੇ ਹਸਪੀਟਲ ਪੁਲਿਸ ਨੇ ਨਹੀਂ ਲਿਜਾਇਆ। ਤਾਂ ਫਿਰ ਹੋਇਆ ਕਿ ਦੁਨੀਆ ਭਰ ਦੀ ਅਖਬਾਰਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੋਈ। ਪਾਕਿਸਤਾਨ ਦੀ ਅਖਬਾਰ ਨੇ ਲਿਖਿਆ ਵੀ ਜੇ ਅਸੀਂ ਪਾਕਿਸਤਾਨ ਨਾ ਲੈਂਦੇ ਤੇ ਸਾਡੇ ਨਾਲ ਵੀ ਇਹੀ ਕੁਝ ਹੋਣਾ ਸੀ ਜੋ ਸਿੱਖਾਂ ਦੇ ਨਾਲ ਭਾਰਤ ਵਿੱਚ ਹੋ ਰਿਹਾ। ਜਾਪਾਨ ਦੀ ਇੱਕ ਅਖਬਾਰ ਨੇ ਲਿਖਿਆ, ਜਿਵੇਂ ਕਦੇ ਅੰਗਰੇਜ਼ ਪੁਲਿਸ ਹਿੰਦੁਸਤਾਨੀਆਂ ਨੂੰ ਮਾਰਦੀ ਸੀ, ਇਦਾਂ ਹੀ ਜਿਹੜਾ ਵਾ ਹਿੰਦੁਸਤਾਨ ਦੀ ਪੁਲਿਸ ਨੇ ਸਿੱਖਾਂ ਨੂੰ ਮਾਰਿਆ ਸੀ। BBC ਨੇ ਇਹ ਸਾਰੀ ਕਵਰੇਜ ਕਰਕੇ ਦੁਨੀਆ ਭਰ ਦੇ ਲੋਕਾਂ ਨੂੰ ਵਿਖਾਈ। ਤਾਂ ਇਹ ਸਾਰੀ ਘਟਨਾਕ੍ਰਮ ਦੀ ਭਾਵੇਂ ਜਿਹੜੀ ਸੀ ਅਖਬਾਰਾਂ ਨੇ ਨਿੰਦਾ ਕੀਤੀ, ਪਰ ਸਿੱਖ ਜਿਹੜੇ ਸੀ ਚਾਹੁੰਦੇ ਸੀ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਜਿਹਨੇ ਸਾਰਾ ਕੁਝ ਕੀਤਾ ਉਹਦੇ ਤੇ ਕਾਰਵਾਈ ਹੋਵੇ। ਪਰ ਕਾਰਵਾਈ ਕਿਹਨੇ ਕਰਨੀ ਸੀ? ਕਿਉਂਕਿ ਸਾਰਾ ਕੁਝ ਤੇ ਸਰਕਾਰ ਆਪ ਕਰਵਾ ਰਹੀ ਸੀ, ਆਪ ਹੀ ਤੇ ਸਰਕਾਰ ਸਿੱਖਾਂ ਨੂੰ ਮਰਵਾ ਰਹੀ ਸੀ ਔਰ ਬੇਰਹਿਮੀ ਦੇ ਨਾਲ ਸਿੱਖਾਂ ਨੂੰ ਜਿਹੜਾ ਮਾਰਿਆ ਗਿਆ। ਇਸ ਘਟਨਾਕ੍ਰਮ ਨੇ ਜਿਹੜਾ ਸੀ ਅੰਗਰੇਜ਼ ਦੇ ਰਾਜ ਨੂੰ ਫੇਰ ਚੇਤੇ ਕਰਵਾ ਦਿੱਤਾ, 1922 ਨੂੰ ਯਾਦ ਕਰਵਾ ਦਿੱਤਾ ਕਿ ਕਿਵੇਂ ਕਦੇ ਅੰਗਰੇਜ਼ ਨੇ ਮਾਰਿਆ ਸੀ, ਕਦੇ ਭਾਰਤੀ ਪੁਲਿਸ ਨੇ ਸਿੱਖਾਂ ਨੂੰ ਮਾਰਿਆ। ਔਰ ਇਸ ਤੋਂ ਬਾਅਦ ਫਿਰ ਸਿੱਖਾਂ ਦੀ ਜਿਹੜੀ ਮੰਗ ਉਹ ਅੱਗੇ ਵੱਧਦੀ ਰਹਿੰਦੀ ਹੈ ਤੇ 1966 ਦੇ ਵਿੱਚ ਜਾ ਕੇ ਫਿਰ ਜਿਹੜਾ ਕੱਟ ਵੱਢ ਕੇ ਪੰਜਾਬ ਨੂੰ ਪੰਜਾਬੀ ਸੂਬਾ ਬਣਾਇਆ ਜਾਂਦਾ ਹੈ। ਇਹ ਇੱਕ ਦਾਸਤਾਨ ਸੀ ਜਦੋਂ 12 ਜੂਨ 1960 ਨੂੰ ਸਿੱਖਾਂ ਦੇ ਉੱਪਰ ਇੰਤਹਾ ਜ਼ੁਲਮ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।